ਵਧੀਆ ਲੱਗੀ, thank you.
ਇੱਕ ਉਹ ਪੁਰਾਣੀ ਜੀ ਵਾਈਬ ਆ ਤੇ ਅਰਬਨ ਵਾਈਬ ਵੀ ਆ, ਪੁਰਾਣੀ ਵਾਈਬ ਵੀ ਆ।
ਹੂੰ ਹੂੰ
ਤੇ ਮੈਨੂੰ ਪੁਰਾਣੇ ਜੇ ਜਦੋਂ ਟੱਚ ਗਾਣਾ ਸਟਾਰਟ ਹੋ ਰਿਹਾ ਨਾ, ਪੁਰਾਣੀਆਂ ਜੇ ਗਾਣੇ ਚੱਲਦੇ ਆ।
ਹੂੰ ਉਹ ਬੈਠੇ ਬੈਠੇ ਇੱਕ ਦਿਨ ਮੈਂ ਉਹਦੀ ਨਾ ਇੰਟਰੋ ਨਹੀਂ ਬਣ ਰਹੀ ਸੀ ਵੀ ਸਟਾਰਟਿੰਗ ਕਿੱਦਾਂ ਕਰੀਏ ਹਨਾ।
ਹੂੰ
ਤੇ ਬੈਠੇ ਬੈਠੇ ਮੈਂ ਕਿਹਾ ਯਾਰ ਵੀ ਅਹ, ਆਪਣਾ ਗਾਣਾ ਇਦਾਂ ਗਾ ਵੀ ਐਂ ਕਰਕੇ ਇਸੇ ਰਾਗ ਦੇ ਚਾਰ ਤਿੰਨ ਚਾਰ ਗਾਣੇ ਚੱਕੋ।
ਹੂੰ
ਹੁਣ ਜਿਨ੍ਹਾਂ ਨੂੰ ਆਪਾਂ ਸੁਣਿਆ, ਸਰਦੂਲ ਸਾਹਿਬ ਨੂੰ, ਮਾਣਕ ਸਾਹਿਬ ਨੂੰ, ਯਮਲਾ ਸਾਹਿਬ ਨੂੰ ਹਨਾ, ਤੇ ਮੈਂ ਉਹਨਾਂ ਦੇ ਗਾਣੇ ਥੋੜ੍ਹੇ ਥੋੜ੍ਹੇ ਚੱਕ ਕੇ ਵਿੱਚ ਪਾ ਦੇ, ਉਹ ਇੰਟਰੋ ਵਧੀਆ ਲੱਗ ਵਧੀਆ ਬਣ ਗਈ ਸੀ, ਮੈਨੂੰ ਵਧੀਆ ਲੱਗੀ।
ਹੂੰ ਹੂੰ।
ਤੁਹਾਨੂੰ ਵਧੀਆ ਲੱਗੀ ਹਨਾ?
ਹਾਂਜੀ ਹਾਂਜੀ ਹਾਂਜੀ। ਕਿਉਂਕਿ ਸ਼ੁਰੂ ਹੁੰਦਾ ਨਾ ਜਦੋਂ ਆਪਾਂ, ਮੈਂ ਉਹ ਏਅਰਪੋਰਟ ਲਾਏ, ਮੈਂ ਕਿਹਾ ਚੱਲ ਵੀਰੇ ਦੀ ਪੂਰੀ ਹੈ ਨਾ ਐਲਬਮ ਸੁਣਦਾ ਮੈਂ।
ਹੂੰ
ਤੇ ਪਹਿਲਾਂ ਮੈਂ ਯਾਰੀ ਸੁਣਿਆ, ਪਹਿਲਾਂ ਮੈਂ ਲੱਖ ਲਾਹਨਤਾਂ ਸੁਣਿਆ, ਉਸ ਤੋਂ ਬਾਅਦ ਮੈਂ ਯਾਰੀ ਸੁਣਿਆ।
ਹੂੰ
ਲੱਖ ਲਾਹਨਤਾਂ ਵੀ ਇੱਕ ਨਾ ਦੇਖੋ ਨਾ, ਹੁਣ ਬੀਟ ਵਿੱਚ ਤੁਸੀਂ ਲੈਸਨ ਦੇਈ ਜਾਂਦੇ ਹੋ ਨਾਲ ਵੀ ਜਿਹੜਾ ਪਿਓ ਦੇ ਗਲਮੇ ਨੂੰ ਹੱਥ ਪਾਵੇ ਉਹਨੂੰ ਲੱਖ ਲਾਹਨਤਾਂ।
ਹਾਂ ਹਾਂ ਹੁੰਦਾ ਹੁੰਦਾ ਅ- ਅਮਨ ਇਦਾਂ ਹੁੰਦਾ ਗਿਆ, ਕਿਉਂਕਿ ਅੱਜ ਦੇ ਟਾਈਮ ਦਾ ਨਸ਼ਾ ਬਹੁਤ ਗੰਦਾ ਗਿਆ ਵੀਰੇ।
ਹੂੰ
ਨਸ਼ੇ ਦੇ ਵਿੱਚ ਵੀ ਪਤਾ ਨਹੀਂ ਲੱਗਦਾ ਮੁੰਡਿਆਂ ਨੂੰ ਵੀ ਮੈਂ ਮ- ਮੇਰੇ ਮ- ਪਿਓ ਦੇ ਵੀ ਮਾਰ ਦਿੰਦੇ ਆ, ਮਾਂ ਦੇ ਵੀ ਮਾਰ ਦਿੰਦੇ ਆ। ਮੈਂ ਉਹਨਾਂ ਨੂੰ ਮੇਨ ਨਸ਼ਾ ਹੈਗਾ ਇਹ। ਇਹ ਮੈਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰਦਾ, ਮੈਂ ਦੇਖੇ ਵੀ ਆ ਹਨਾ।
ਹੂੰ
ਬਾਕੀ ਸਿਆਣੇ ਤਾਂ ਬਾਹਲੇ ਆਪਾਂ ਵੀ ਨਹੀਂ ਹੈਗੇ, ਬਸ ਕੋਸ਼ਿਸ਼ ਕੀਤੀ ਵੀ ਚੱਲ ਚੰਗੇ ਗਾਣੇ ਥੋੜ੍ਹੇ ਜਿਹੇ ਗਾਈਏ।
ਹੂੰ ਹੂੰ ਬਈ ਵਧੀਆ ਬੀਟ ਦੇ ਨਾਲ ਕੋਈ ਲੈਸਨ ਵੀ ਦੇ ਦੇਣਾ, ਲੱਖ ਲਾਹਨਤਾਂ, ਬੰਦਾ ਇੱਕ ਵਾਰ ਨਾ ਥੋਟ ਲੈ ਜਾਂਦਾ ਯਾਰ ਵੀ ਐਸੇ ਲੋਕ ਵੀ ਹੈਗੇ ਨੇ।
ਹੂੰ ਹੂੰ ਇਹ ਆ, ਹੈਗੇ ਆ ਯਾਰੀ
ਉਸ ਤੋਂ ਬਾਅਦ ਯਾਰੀ ਵੀ ਉਹ ਥੋੜਾ ਜਿਹਾ ਨਾ ਐ ਵਾ ਕਿ ਤੂੰ ਫਿਕਰ ਨਾ ਕਰ ਵੀ ਤੂੰ ਯਾਰੀ ਲਾਈ ਹੈ ਨਾ, ਤੂੰ ਟੈਨਸ਼ਨ ਨਾ ਲੈ ਕੋਈ।
ਵਾਹ, ਯਾਰੀ ਲਾਈ ਹੈ ਨਾ। ਹਰ ਇੱਕ ਹਰ ਇੱਕ ਬੰਦਾ ਅੱਜ ਦੇ ਆਪਦੇ ਆਪ ਚ ਹੀਰੋ ਆ ਵੀਰੇ।
ਹੂੰ ਹੂੰ ਹਾਂਜੀ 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 ਹਾਂਜੀ
ਤੁਸੀਂ ਆਪਣੇ ਆਪਣੇ ਹੀਰੋ, ਮੈਂ ਆਪਣਾ ਹੀਰੋ ਹਨਾ। ਤੇ ਹਰ ਇੱਕ ਬੰਦਾ ਆਪਣੀ ਮਸ਼ੂਕ ਨੂੰ ਕਹਿੰਦਾ ਗਾ, ਆ ਗਿਆ ਕੋਈ ਬੰਦਾ ਬਾਹਰ ਆਇਆ ਕੋਈ, ਤੇ ਹਰ ਬੰਦਾ ਆਪਣੀ ਮਸ਼ੂਕ ਨੂੰ ਕਹਿੰਦਾ ਵੀ ਟੈਨਸ਼ਨ ਨਹੀਂ ਲੈਣੀ, ਬੈਠਾ ਯਾਰ ਤੇਰਾ, ਕੋਈ ਚੱਕਰ ਨਹੀਂ, ਨਜ਼ਾਰੇ ਨਾਲ ਘੁੰਮ।
ਕੋਈ ਗੱਲ। ਹੂੰ ਹੂੰ।
ਉਹ ਫੀਲਿੰਗ ਉਦਾਂ ਦੀ ਹੈ।
ਹੁਣ ਤੁਸੀਂ ਉਹ ਗਾਣਾ ਸੁਣੋਗੇ ਗੱਡੀ 'ਚ ਨਾ, ਆਪਣੀ ਵਾਈਫ ਨਾਲ ਬੈਠੇ ਹੋ, ਗਰਲਫ੍ਰੈਂਡ ਬੈਠੇ ਹੋ ਜਾਂ ਕਿਸੇ ਦੀ ਗਰਲਫ੍ਰੈਂਡ ਨਾਲ <laughs> ਬੈਠੇ ਹੋ, ਤੁਸੀਂ ਗਾਣਾ ਚਲਾਓਗੇ ਤਾਂ ਗਾਣਾ ਤੁਸੀਂ ਐਂ ਜੇ ਲੁੱਕ ਦੇਈ ਜਾਣੀ, ਟੈਨਸ਼ਨ ਨਾ ਲੈ ਇੱਧਰ ਜਾ ਕੇ।
ਟੈਨਸ਼ਨ ਫੀਲਿੰਗ ਆਉਂਦੀ ਨਾ, ਇਸ਼ਾਰਾ ਗਲਤ ਕਰ ਗਿਆ ਤੂੰ,
ਏਦਾਂ ਕੀਤਾ ਉਹ ਭਾਜੀ ਗੱਡੀ ਵਾਲਾ ਕੀਤਾ ਸੀ।
ਏਦਾਂ ਕਰ ਲਾ।
ਤੇ।